ਦੈਨਕਸੂਰਾ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਆ ਮੈਂ ਆ ਸੁਖਵੀਰ ਸਿੰਘ ਸ਼ਿਰਗਲ ਗਲੋਬਲ 스타 ਦਿਲਜੀ ਦੋਸਾਂਝ ਦੇ ਨਾਲ ਜੁੜੀ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਏ ਆ ਦਿਲਜੀ ਦੋਸਾਂਝ ਇਸ ਵਕਤ ਆਸਟ੍ਰੇਲੀਆ ਦੇ ਟੂਰ ਦੇ ਉੱਪਰ ਨੇ ਉਹਨਾਂ ਦੇ ਵੱਲੋਂ ਵੱਖ-ਵੱਖ ਸਿਟੀਜ਼ ਦੇ ਵਿੱਚ ਜਿਹੜੇ ਸ਼ੋਅਜ਼ ਕੀਤੇ ਜਾ ਰਹੇ ਨੇ ਕਾਨਸਰਟਸ ਕੀਤੇ ਜਾ ਰਹੇ ਨੇ ਉਸ ਦੇ ਨਾਲ ਜੁੜੀ ਇਹ ਵੱਡੀ ਅਪਡੇਟ ਹੈ ਲਗਾਤਾਰ ਦਿਲਜੀ ਦੋਸਾਂਝ ਦਾ ਵਾਹ-ਵਾਸਤਾ ਜਿਹੜਾ ਵਿਵਾਦਾਂ ਦੇ ਨਾਲ ਪੈਂਦਾ ਰਹਿੰਦਾ ਹੈ ਤੇ ਇਸ ਵਕਤ ਦਿਲਜੀ ਦੋਸਾਂਝ ਨੂੰ ਧਮਕੀ ਮਿਲੀ ਹੈ ਗੁਰਪਤਵੰਨ ਸਿੰਘ ਪੰਨੂ ਦੇ ਵੱਲੋਂ ਇਹ ਧਮਕੀ ਦਿੱਤੀ ਗਈ ਹੈ ਵੱਖਵਾਦੀ ਹੈ ਜਿਸ ਦੇ ਵੱਲੋਂ ਇਹ ਧਮਕੀ ਦਿੱਤੀ ਗਈ ਹੈ ਤੇ ਲਗਾਤਾਰ ਚਰਚਾਵਾਂ ਦੇ ਵਿੱਚ ਰਹਿਣ ਵਾਲੇ ਦਿਲਜੀ ਦੋਸਾਂਝ ਦੇ ਵੱਲੋਂ ਹਾਲ ਫਿਲਹਾਲ ਇਸ ਦੇ ਉੱਪਰ ਤਾਂ ਕੋਈ ਪ੍ਰਤੀਕਰਮ ਨਹੀਂ ਦਿੱਤਾ ਗਿਆ ਪਰ ਹੋਰ ਮਾਮਲਾ ਦਿਲਜੀਤ ਦਸਾਂਝ ਦੇ ਨਾਲ ਜੁੜਦਾ ਨਜ਼ਰ ਆ ਰਿਹਾ ਹੈ ਇਸੇ ਸਮਤਾ ਸ਼ਿਕਾਰ ਜਿਹੜੇ ਨੇ ਦਿਲਜੀਤ ਦਸਾਂਝ ਹੋਏ ਨੇ ਨਸਲੀ ਟਿੱਪਣੀਆਂ ਜਿਹੜੀਆਂ ਨੇ ਉਹਨਾਂ ਦੇ ਉੱਪਰ ਕੀਤੀਆਂ ਗਈਆਂ ਨੇ ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਲਿਪਤ ਰਹਿਣ ਵਾਲੇ ਦਿਲਜੀਤ ਦੁਸਾਂਝ ਹੋਰਾਂ ਦੇ ਵੱਲੋਂ ਇਹਨਾਂ ਟਿੱਪਣੀਆਂ ਨੂੰ ਲੈ ਕੇ ਆਪਣੀ ਇੱਕ ਵੀਡੀਓ ਦੇ ਵਿੱਚ ਇਸ ਬਾਬਤ ਗੱਲ ਵੀ ਸਾਂਝੀ ਕੀਤੀ ਗਈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਨੂੰ ਫਰਕ ਕੋਈ ਨਹੀਂ ਪੈਂਦਾ ਪਰ ਇਸ ਤਰੀਕੇ ਦੇ ਨਾਲ ਲੋਕ ਜਿਸ ਤਰੀਕੇ ਨਸਲੀ ਟਿੱਪਣੀਆਂ ਕਰ ਰਹੇ ਨੇ ਇਸ ਦੇ ਨਾਲ ਉਹਨਾਂ ਦੀ ਸੂਝ-ਬੂਝ ਉਹਨਾਂ ਦੀ ਸਮਝ ਦਾ ਅੰਦਾਜ਼ਾ ਜ਼ਰੂਰ ਲਗਾਇਆ ਜਾ ਸਕਦਾ ਹੈ। ਮੁਕਬਕਾਕ ਤਰੀਕੇ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਦਿਲਜੀਤ ਦੁਸਾਂਝ ਦੇ ਸ਼ੋਅਸ ਦੇ ਨਾਲ ਕਾਨਸਰਟਸ ਦੇ ਨਾਲ ਜੁੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਤੇ ਹੁਣ ਪੰਨੂ ਦੇ ਵੱਲੋਂ ਦਿੱਤੀ ਗਈ ਇਸ ਗੱਦੜ ਭਪਕੀ ਦੇ ਨਾਲ ਇਹ ਵੀ ਚੇਤਾਵਨੀ ਦਿੱਤੀ ਕਹਿਆ ਕਿ 1 ਨਵੰਬਰ ਨੂੰ ਮੈਲਬੌਰਨ ਦੇ ਵਿੱਚ ਹੋਣ ਵਾਲੇ ਸ਼ੋਅ ਨੂੰ ਰੱਦ ਕਰ ਦਿੱਤਾ ਜਾਵੇ ਹੁਣ ਇਹ ਸ਼ੋਅ ਰੱਦ ਕੀਤਾ ਜਾਂਦਾ ਹੈ ਜਾਂ ਫਿਰ ਸ਼ੋਅ ਰੱਦ ਨਹੀਂ ਕੀਤਾ ਜਾਂਦਾ ਇਹ ਸਾਰੀਆਂ ਚੀਜ਼ਾਂ ਇਸ ਵਕਤ ਚਰਚਾ ਦਾ ਵਿਸ਼ਾ ਬਣੀਆਂ ਪਈਆਂ ਨੇ ਚਰਚਾ ਦਾ ਵਿਸ਼ਾ ਦਿਲਜੀਤ ਦੁਸਾਂਜ ਦੇ ਮੁਖਾਰਬੇ ਦੇ ਵਿੱਚੋਂ ਨਿਕਲੀ ਨਿੱਕੀ ਤੋਂ ਨਿੱਕੀ ਗੱਲ ਜ਼ਰੂਰ ਬਣ ਜਾਂਦੀ ਹੈ ਉਹ ਭਾਵੇਂ ਮੈਂ ਹੁ ਪੰਜਾਬ ਕਹਿਣਾ ਗੱਲ ਹੋਵੇ ਜਾਂ ਫਿਰ ਉਹਨਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਸਟੇਜਾਂ ਦੇ ਉੱਪਰ ਕੀਤੀਆਂ ਗਈਆਂ ਉਹ ਟਿੱਪਣੀਆਂ ਹੁਣ ਜਿਸ ਨੂੰ ਉਹ ਕਰਦੇ ਤਾਂ ਮਨ ਦੇ ਬਲਬਲੇ ਦੇ ਰੂਪ ਦੇ ਵਿੱਚ ਨੇ ਪਰ ਜਦੋਂ ਉਹਨਾਂ ਦੇ ਜ਼ਹਿਨ ਦੇ ਵਿੱਚ ਇਹ ਗੱਲ ਆਉਂਦੀ ਹੈ ਉਹਨਾਂ ਦੀ ਜ਼ੁਬਾਨ ਥਾਣੀ ਇਹ ਗੱਲ ਨਿਕਲਦੀ ਹੈ ਤਾਂ ਉਸ ਵਕਤ ਇਹ ਚਰਚਾ ਦਾ ਵਿਸ਼ਾ ਵੱਖਰੇ ਤਰੀਕੇ ਦੇ ਨਾਲ ਬਣਦੀ ਹੈ ਵਕ ਵਕ ਤਰੀਕੇ ਦੇ ਨਾਲ ਟਿੱਪਣੀਆਂ ਦਾ ਸ਼ਿਕਾਰ ਹੋਣ ਵਾਲੇ ਦਿਲਜੀਤ ਦੁਸਾਜ ਦੇ ਇਸ ਵਕਤ ਆਸਟ੍ਰੇਲੀਆ ਦੇ ਵਿੱਚ ਇਹਨਾਂ ਕਾਂਸਰਟਸ ਦੀ ਲੜੀ ਦੇ ਵਿੱਚ ਕੀ ਕੋਈ ਸਥਿਤੀਆਂ ਪੈਦਾ ਹੋਈਆਂ ਨੇ ਕਿਵੇਂ ਉਹਨਾਂ ਨੂੰ ਇਸ ਮਿਲੀ ਧਮਕੀ ਤੋਂ ਬਾਅਦ ਉੱਥੇ ਦੇ ਲੋਕ ਸੋਚਦੇ ਵਿਚਾਰਦੇ ਨੇ ਕਿਵੇਂ ਉੱਥੇ ਦੇ ਲੋਕਾਂ ਦੇ ਵੱਲੋਂ ਇਹ ਸਾਰੀ ਚੀਜ਼ ਦੇ ਬਾਰੇ ਸੋਚਿਆ ਵਿਚਾਰਿਆ ਜਾ ਰਿਹਾ ਹੈ ਵਕ ਵਕ ਤਰੀਕੇ ਦੇ ਨਾਲ ਸਾਹਮਣੇ ਆਉਂਦੇ ਪ੍ਰਤੀਕਰਮ ਜਿਹੜੇ ਨੇ ਉਹਨਾਂ ਪ੍ਰਤੀਕਰਮਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਜ਼ਰੂਰ ਮਹਿਸੂਸ ਹੁੰਦਾ ਕਿ ਦਿਲਜੀ ਦੁਸਾਂਝ ਜਦੋਂ ਵੀ ਕਿਸੇ ਵੀ ਮੁਲਕ ਦੇ ਵਿੱਚ ਜਾਂਦੇ ਨੇ ਤਾਂ ਉਹਨਾਂ ਦੇ ਵੱਲੋਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿਤੇ ਨਾ ਕਿਤੇ ਵੱਡੇ ਪੱਧਰ ਦੇ ਉੱਪਰ ਸਾਹਮਣੇ ਵੀ ਲਿਆਂਦੀਆਂ ਜਾਂਦੀਆਂ ਨੇ ਵੱਖ-ਵੱਖ ਤਰੀਕੇ ਦੇ ਨਾਲ ਉਹ ਟਿੱਕਾ ਟਿੱਪੜੀ ਕਰਦੇ ਵੀ ਨਜ਼ਰ ਆਉਂਦੇ ਨੇ ਜਿਹੜੀਆਂ ਮਾੜੀਆਂ ਚੀਜ਼ਾਂ ਨੇ ਪਰ ਦਿਲਜੀ ਦੁਸਾਂਝ ਹੋਰਾਂ ਦੇ ਉੱਪਰ ਵੀ ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਜਿਸ ਦੇ ਵਿੱਚ ਹੁਣ ਨਸਲੀ ਟਿੱਪੜੀਆਂ ਦੀ ਗੱਲ ਕਰ ਲਈਏ ਜਾਂ ਫਿਰ ਉਹਨਾਂ ਦੇ ਇੱਕ ਤਰੀਕ ਪਬੰਦ ਦੇ ਵਿੱਚ ਹੋਣ ਵਾਲੇ ਸ਼ੋ ਨੂੰ ਰੱਦ ਕਰਨ ਦੀ ਗੱਲ ਕਰ ਲਈਏ ਇਸ ਵਕਤ ਫੋਨ ਲਾਈਨ ਦੇ ਉੱਪਰ ਸਾਡੇ ਨਾਲ ਸਾਹਿਬ ਸ਼ਰਮਾ ਨੇ ਜਿਹੜੇ ਆਸਟ੍ਰੇਲੀਆ ਦੇ ਵਿੱਚ ਹੀ ਰਹਿੰਦੇ ਨੇ ਲੰਬੇ ਸਮੇਂ ਤੋਂ ਆਸਟ੍ਰੇਲੀਆ ਦੇ ਵਸਨੀਕ ਨੇ ਤੇ ਉਹਨਾਂ ਦੇ ਕੋਲੋਂ ਜਾਣਰ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਕਤ ਸੂਰਤਿ ਹਾਲ ਉੱਥੇ ਕੀ ਹੈ ਮੈਲਬਨ ਦੇ ਵਸਨੀਕ ਨੇ ਮੈਲਬਨ ਦੇ ਵਿੱਚ 1 ਨਵੰਬਰ ਨੂੰ ਦਿਲਜੀ ਦੁਸਾਂਝ ਹੋਰਾਂ ਦਾ ਸ਼ੋ ਹੋਣਾ ਉਸ ਨੂੰ ਰੱਦ ਕਰਨ ਦੀਆਂ ਧਮਕੀਆਂ ਮਿਲ ਰਹੀਆਂ ਨੇ ਸਾਹਿਬ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ ਤਾਂ ਇਹ ਜਾਣਕਾਰੀ ਜ਼ਰੂਰ ਦਿਓ ਕਿ ਇਸ ਵਕਤ ਆਸਟ੍ਰੇਲੀਆ ਦੇ ਵਿੱਚ ਮੈਲਬਨ ਦੇ ਵਿੱਚ ਦਲਜੀ ਦਸਾਂਜ ਹੋਣਾਂ ਦੇ ਸ਼ੋਅ ਨੂੰ ਲੈ ਕੇ ਮਾਹੌਲ ਕੀ ਹੈ ਕੀ ਕੁਝ ਸਥਿਤੀਆਂ ਨੇ ਕੀ ਸ਼ੋਅ ਨੂੰ ਰੱਦ ਕਰਨ ਵਾਲੀਆਂ ਖਬਰਾਂ ਜਿਹੜੀਆਂ ਤੁਹਾਡੇ ਤੱਕ ਪਹੁੰਚ ਰਹੀਆਂ ਨੇ ਉਹਦਾ ਅਸਰ ਜ਼ਮੀਨੀ ਧਰਤਲ ਦੇ ਉੱਪਰ ਕੋਈ ਦਿਖਾਈ ਦੇ ਰਿਹਾ ਹੈ ਸਾਰੇ ਸਾਰੇ ਡੈਨਿਕ ਸਵੇਰਾ ਦੇ ਸ਼੍ਰੋਤਿਆਂ ਨੂੰ ਬਹੁਤ ਬਹੁਤ ਧੰਨਵਾਦ ਸੋ ਮੈਂ ਮੈਲਬਨ ਰਹਿੰਦਾ ਹਾਂ ਤੇ ਅਸੀਂ 1 ਨਵੰਬਰ ਨੂੰ ਜਾ ਰਹੇ ਹਾਂ ਸ਼ੋ ਦੇਖਣ ਸੋ ਸਾਨੂੰ ਅਜੇ ਤੱਕ ਕੋਈ ਇਦਾਂ ਦੀ ਨਿਊਜ਼ ਨਹੀਂ ਆਈ ਹੈ ਸੋ ਜੋ ਨਿਊਜ਼ ਸਾਨੂੰ ਆਈ ਹੈ ਕਿ ਸਿਡਨੀ ਸ਼ੋ ਬਹੁਤ ਸਕਸੈਸਫੁਲ ਰਿਹਾ ਹੈ ਐਂਡ ਇਟ ਇਜ਼ ਵਨ ਆਫ ਦਾ ਮੋਸਟ like iconic show that south asian uh, artist have so un unna ne melbourne ch vi show kar reya te unna ne ek uh, stadium book kita hai jo sade ek community nu represent karde ya ki how our community punjabi community is growing in melbourne te assi bahut khush chahe assi friends ja rahe ha so bahut jadon assi tickets book kiti si odo vi bahut lucky cute sige ਤੋ ਆਈ ਥਿੰਕ ਥਿਸ ਇਜ਼ ਅ ਵੈਰੀ ਪ੍ਰਾਊਡ ਮੂਮੈਂਟ ਫਾਰ ਮੈਂ ਜਾਨਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸੇ ਤਰੀਕੇ ਦੇ ਨਾਲ ਲੋਕਾਂ ਦੇ ਉੱਪਰ ਪ੍ਰਭਾਵ ਹੈ ਇਹਨਾਂ ਚੀਜ਼ਾਂ ਨੂੰ ਲੈ ਕੇ ਜਾਂ ਫਿਰ ਚਾਅ ਉਲਾਸ ਕਰਨਾ ਕਿਉਂਕਿ ਦਲਜੀਤ ਦੋਸਾਂਜ ਕੋਈ ਛੋਟਾ ਮੋਟਾ ਨਾਮ ਨਹੀਂ ਗਲੋਬਲ ਸਟਾਰ ਨੇ ਆਸਟ੍ਰੇਲੀਆ ਦੇ ਵਿੱਚ ਉਹਨਾਂ ਦਾ ਇਹ ਟੂਰ ਹੈ ਤੀਸਰਾ ਸ਼ੋ ਜਿਹੜਾ ਤੁਹਾਡੇ ਸਿਟੀ ਦੇ ਵਿੱਚ ਤੁਹਾਡੇ ਸ਼ਹਿਰ ਦੇ ਵਿੱਚ ਲੱਗਣਾ ਹੈ ਇਸ ਨੂੰ ਲੈ ਕੇ ਲੋਕਾਂ ਦੇ ਵਿੱਚ ਚਾਅ ਉਲਾਸ ਕਰਨਾ ਕਿ ਤੇ ਜੇਕਰ ਇਦਾਂ ਦੀਆਂ ਖਬਰਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਤੱਕ ਪਹੁੰਚ ਜਾਂਦੀਆਂ ਤੇ ਲੋਕਾਂ ਨੂੰ ਫਰਕ ਪੈਗਾ ਇਹਦੇ ਨਾਲ ਆ ਆਈ ਥਿੰਕ ਆ ਕੋਈ ਗਰਾਉਂਡ ਲੈਵਲ ਤੇ ਕੋਈ ਵੀ ਇਦਾਂ ਦੀ ਨਿਊਜ਼ ਨਹੀਂ ਹੈਗੀ ਕਿ ਸ਼ੋ ਕੈਨਸਲ ਹੋ ਰਿਹਾ ਹੈ ਤੇ ਅਸੀਂ ਸਾਰੇ ਰੈਡੀ ਆ ਫॉर ਸੈਟਰਡੇ ਸੋ ਅਸੀਂ ਸਾਰੇ ਹੁਮਾ ਕੇ ਪਹੁੰਚਾਂਗੇ ਤੇ ਅ ਰੈਸਟ ਆਲ ਗੁੱਡ ਜੀ ਆ ਵਕ ਵਕ ਤਰੀਕੇ ਦੇ ਨਾਲ ਜਿਸ ਤਰੀਕੇ ਆਸਟ੍ਰੇਲੀਆ ਦੇ ਵਿੱਚ ਸ਼ੋਜ਼ ਹੋਣੇ ਨੇ ਪੰਜ ਸ਼ੋਜ਼ ਨੇ ਤੀਸਰਾ ਸ਼ੋ ਤੁਹਾਡੇ ਸ਼ਹਿਰ ਦੇ ਵਿੱਚ ਹੈ ਤੁਸੀਂ ਕਹਿੰਦੇ ਟਿਕਟਾਂ ਬੁੱਕ ਕਰ ਲਈਆਂ ਟਿਕਟਾਂ ਬੁੱਕ ਕਰਦੇ ਸਮੇਂ ਤੁਸੀਂ ਪਹਿਲਾਂ ਵੀ ਜਦੋਂ ਆਪਾਂ ਗੱਲ ਕਰ ਰਹੇ ਸੀ ਆਫ ਦਾ ਕੈਮਰਾ ਤੁਸੀਂ ਦੱਸ ਰਹੇ ਸੀ ਕਿ ਸੋਲਡ ਆਊਟ ਹੈ ਸ਼ੋ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਦੁਚਿੱਤੀ ਵੀ ਹੈ ਟਿਕਟਾਂ ਮਹਿੰਗੀਆਂ ਹੋਣ ਨੂੰ ਲੈ ਕੇ ਜਾਂ ਫਿਰ ਵੱਖ-ਵੱਖ ਸਮੇਂ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇਹ ਵੀ ਖਬਰ ਸਾਹਮਣੇ ਆਈ ਕਿ ਕਿਰਪਾਨ ਪੈਣੇ ਲੋਕਾਂ ਨੂੰ ਅੰਦਰ ਨਹੀਂ ਪਹੁੰਚਣ ਦਿੱਤਾ ਗਿਆ ਕਿਸੇ ਤਰੀਕੇ ਦੀ ਕੋਈ ਜਾਣਕਾਰੀ ਜ਼ਮੀਨੀ ਧਰਤਲ ਦੇ ਉੱਪਰ ਹੈ ਜਿਹੜੀ ਕਿ ਸਰਕੂਲੇਟ ਹੋ ਰਿਹਾ ਹੋਵੇ ਮੈਸੇਜ ਦੇ ਰੂਪ ਦੇ ਵਿੱਚ ਜਾਣਕਾਰੀ ਦੇ ਰੂਪ ਦੇ ਵਿੱਚ ਕੋਈ ਅ ਐਜ਼ ਅ ਸੱਚ ਮਿਲ ਕੋਈ ਇਸ ਬਾਰੇ ਇਸ ਦਿਨੀ ਸ਼ੋਅ ਦੇ ਬਾਰੇ ਇਨਫੋਰਮੇਸ਼ਨ ਨਹੀਂ ਆ ਬਟ ਆਈ ਥਿੰਕ ਜੇ ਇੱਥੇ ਦਾ ਕੁਝ ਹੋਇਆ ਬਾ ਤੇ ਫॉर ਮੈਲਬਨ ਉਹ ਮੇਕ ਸ਼ੋਰ ਆਈ ਥਿੰਕ ਉਹ ਮੇਕ ਸ਼ੋਰ ਕਰੋਗੇ ਕਿ ਦਵਦਾ ਦਾ ਕੁਝ ਨਾ ਹੋਵੇ ਹਮ ਬਲਤ ਤੁਹਾਡੇ ਕਹਿਣ ਦਾ ਭਾਵ ਕਿ ਉੱਥੇ ਸਥਿਤੀਆਂ ਬਿਲਕੁਲ ਅਨੁਕੂਲ ਨੇ ਕਿਸੇ ਤਰੀਕੇ ਦੇ ਨਾਲ ਕੋਈ ਦਿੱਕਤ ਪਰੇਸ਼ਾਨੀ ਨਹੀਂ ਕੋਈ ਕੋਈ ਪਰੇਸ਼ਾਨੀ ਨਹੀਂ ਆ ਸੋ ਸਾਰਾ ਕੁਝ ਬੜਾ ਸੇਫ ਹੁੰਦਾ ਇੱਥੇ ਤੇ ਜਿਹੜੇ ਟਿਕ ਟਿਕਟਸ ਦੇ ਪ੍ਰਾਈਸ ਆ ਜਿਹੜਾ ਵੀ ਉੱਥੇ ਸਟੇਡੀਅਮ ਹੋ ਰਿਹਾ ਵਾ ਉਹ ਜਨਰਲ ਪ੍ਰਾਈਸ ਦਾ ਉੱਥੇ ਹਮੇਸ਼ਾ ਇੰਨੇ ਹੀ ਪ੍ਰਾਈਸ ਦਿਖੋ ਹੁੰਦੇ ਆ ਈਵਨ ਆਲ ਦਾ ਬੋ ਹਾਲੀਵੁੱਡ ਸਟਾਰਸ ਜੇ ਡੇ ਵੀ ਉੱਥੇ ਕਾਨਸਰਟ ਕਰਦੇ ਉਹਨਾਂ ਦੇ ਵੀ ਪ੍ਰਾਈਜ਼ ਵਨ ਸੇਲ ਹੁੰਦੇ ਆ ਸਾਹਿਬ लास्टਵਾਲ ਹੈ ਮਾਣ ਮਹਿਸੂਸ ਹੁੰਦਾ ਹੈ ਕਿ ਬਤੌਰ ਪੰਜਾਬੀ ਤੁਸੀਂ ਉੱਥੇ ਵਿਚਰਦੇ ਹੋ ਤੇ ਪੰਜਾਬ ਦੇ ਵਿੱਚੋਂ ਐਡਾ ਵੱਡਾ ਸਤਾਰਾ ਬਣ ਕੇ ਦਿਲਜੀ ਦੋਸਾਂਝ ਹੋਰਾਂ ਦੇ ਵੱਲੋਂ ਉਹਨਾਂ ਸਟੇਡੀਅਮ ਦੇ ਵਿੱਚ ਕਾਨਸਰਟਸ ਕੀਤੇ ਜਾਣ ਉੱਥੇ ਸ਼ੋਅ ਕੀਤੇ ਜਾਣ ਜਿੱਥੇ ਬਾਲੀਵੁੱਡ ਦੇ ਹਾਲੀਵੁੱਡ ਦੇ ਵੱਡੇ ਵੱਡੇ ਕਲਾਕਾਰ ਪਹੁੰਚਦੇ ਨੇ ਮਾਣ ਮਹਿਸੂਸ ਹੁੰਦਾ ਲੋਕ ਪੰਜਾਬੀ ਕਮਿਊਨਿਟੀ ਖਾਸ ਤੌਰ ਦੇ ਉੱਪਰ ਮਾਣ ਮਹਿਸੂਸ ਕਰਦੀ ਐ ਇਸ ਗੱਲ ਦਾ ਹਾਂਜੀ ਪੂਰਾ ਮਾਣ ਮਹਿਸੂਸ ਹੋ ਰਿਹਾ ਇਸ ਚੀਜ਼ ਦਾ ਤੇ ਸਾਰੇ ਉਹਨਾਂ ਦੇ ਬਿਲਬੋਰਡਸ ਉੱਥੇ ਲੱਗਦੇ ਆ ਪੂਰਾ ਨਿਊਜ਼ ਜਿਹੜੇ 7 ਨਿਊਜ਼ ਆ ਜਿੰਨੇ ਵੀ ਨਿਊਜ਼ ਚੈਨਲ ਆਸਟ੍ਰੇਲੀਆ ਦੇ ਉੱਥੇ ਉਹ ਰਿਪਰੈਜ਼ੈਂਟ ਕਰ ਰਿਆ ਸਾਰੇ ਸਭ ਨੂੰ ਪਤਾ ਲੱਗ ਰਿਹਾ ਵਾ ਉਹ ਅਸੀਂ ਬਹੁਤ ਖੁਸ਼ ਹਾਂ ਕਿ ਉਹ ਸਾਡੇ ਸ਼ਹਿਰ ਆ ਰਿਹਾ ਤੇ ਲਾਸਟ ਈਅਰ ਮੇਰੇ ਤੋਂ ਇਹ ਸ਼ੋਅ ਮਿਸ ਹੋ ਗਿਆ ਸੀ ਸੋ ਥਿਸ ਈਅਰ ਆਮ ਹਮ ਟੂ ਮੇਕ ਸ਼ੋਰ ਥੈਟ ਆ ਅਟੈਂਡ ਥੈ ਸ਼ੋ ਬਿਲਕੁਲ ਬਿਲਕੁਲ ਬਹੁਤ ਮਿਹਰਬਾਨੀ ਹੈ तमाम ਜਾਣਕਾਰੀਆਂ ਦੇ ਲਈ ਸੋ ਇਹ ਹਨ ਸਾਹਿਲ ਸ਼ਰਮਾ ਮੈਲਬਨ ਦੇ ਵਾਸੀ ਨੇ ਲਗਾਤਾਰ ਲੰਬੇ ਸਮੇਂ ਤੋਂ ਇਹਨਾਂ ਦੇ ਵੱਲੋਂ ਮੈਲਬਨ ਦੇ ਵਿੱਚ ਰਿਹਾ ਜਾ ਰਿਹਾ ਹੈ ਤੇ ਪਿਛਲੇ ਸਾਲ ਜਿਹੜਾ ਸ਼ੋਅ ਉਥੇ ਕੀਤਾ ਗਿਆ ਸੀ ਉਹ ਕਹਿੰਦੇ ਸਾਡੇ ਕੋਲੇ ਮਿਸ ਹੋ ਗਿਆ ਪਰ ਚਾਹ ਉਲਾਸ ਜਿਹੜਾ ਉਹਨਾਂ ਦੀ ਕੀਤੀ ਗਈ ਗੱਲਬਾਤ ਦੇ ਵਿੱਚ ਉਹ ਝਾਕਦਾ ਹੈ ਉਹ ਕਹਿੰਦੇ ਕਿ ਕਿਸੇ ਵੀ ਤਰੀਕੇ ਦੇ ਨਾਲ ਜ਼ਮੀਨੀ ਧਰਾਤਲ ਦੇ ਉੱਪਰ ਐਦਾਂ ਦੀ ਕੋਈ ਹਕੀਕਤ ਨਹੀਂ ਜਿਸ ਤਰੀਕੇ ਦੇ ਨਾਲ ਵੱਖ-ਵੱਖ ਧਮਕੀਆਂ ਭਰੀ ਗੱਲ ਹੋਵੇ ਜਾਂ ਫਿਰ ਸਿਡਨੀ ਜਿਹੜਾ ਪਹਿਲਾ ਸ਼ੋਅ ਹੋਇਆ ਸੀ ਉਸ ਦੇ ਵਿੱਚ ਅੰਮ੍ਰਿਤਧਾਰੀ ਲੋਕਾਂ ਨੂੰ ਅੰਦਰ ਨਾ ਜਾਣ ਦਿੱਤੇ ਜਾਣ ਤੋਂ ਬਾਅਦ ਟਿਕਟਾਂ ਦੇ ਪੈਸੇ ਵਾਪਸ ਮੰਗੇ ਜਾਣ ਦੀ ਗੱਲ ਹੋਵੇ ਇਹ ਸਾਰੀਆਂ ਚੀਜ਼ਾਂ ਦਿਲਜੀ ਦੁਸਾਂਜ ਦੇ ਸ਼ੋਅਜ਼ ਦੇ ਵਿੱਚ ਜੁੜਦੀਆਂ ਨੇ ਵੱਖ-ਵੱਖ ਤਰੀਕੇ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਪਿਛਲੇ ਲੰਬੇ ਸਮੇਂ ਤੋਂ ਦਿਲ ਗਲੋਬਲੀ ਵਿਚਰਨਾ ਸ਼ੁਰੂ ਕਰਦੇ ਨੇ ਹਾਲਾਂਕਿ ਉਹਨਾਂ ਦੀ ਮਿਹਨਤ ਮੁਸ਼ਕਲ ਬਹੁਤ ਹੈ 20 ਸਾਲਾਂ ਦੇ ਕਰੀਬ ਦਿਲਜੀ ਦੋਸਾਂਝ ਹੋਰਾਂ ਦੇ ਵੱਲੋਂ ਇਸ 뮤ਜ਼ਿਕ ਇੰਡਸਟਰੀ ਦੇ ਵਿੱਚ ਵਿਚਰਦਿਆਂ ਨੂੰ ਹੋ ਗਿਆ ਜਿਨ੍ਹਾਂ ਜਿਨ੍ਹਾਂ ਲੋਕਾਂ ਨੂੰ ਵੀ ਉਹਨਾਂ ਦੇ ਕਾਰਜਕਾਲ ਦੀ ਸ਼ੁਰੂਆਤ ਦੇ ਵਿੱਚ ਉਹਨਾਂ ਦੇ ਗਾਣਿਆਂ ਦੇ ਬਾਰੇ ਪਤਾ ਹੈ ਕਿੱਥੋਂ ਉੱਠੇ ਨੇ ਕਿਵੇਂ ਉੱਠੇ ਨੇ ਇਹਦੇ ਬਾਰੇ ਸਾਰੇ ਭਲੀ ਭਾਂਤੀ ਜਾਣਦੇ ਨੇ ਪਰ ਆਸਟ੍ਰੇਲੀਆ ਦੇ ਉਹ ਟੂਰ ਦੇ ਉੱਪਰ ਨੇ ਔਰਾ ਇਸ ਦਾ ਨਾਮ ਰੱਖਿਆ ਗਿਆ ਹੈ ਤੀਸਰਾ ਸ਼ੋ ਮੈਲਬਨ ਦੇ ਵਿੱਚ ਜਿਹੜਾ ਹੋਣਾ ਹੈ 1 ਨਵੰਬਰ 2025 ਨੂੰ ਉਸ ਨੂੰ ਰੱਦ ਕਰਨ ਦੀਆਂ ਧਮਕੀਆਂ ਜਿਹੜੀਆਂ ਮਿਲ ਰਹੀਆਂ ਨੇ ਉਹਨਾਂ ਧਮਕੀਆਂ ਦੀ ਸੱਚਾਈ ਆਸਟ੍ਰੇਲੀਆ ਦੇ ਵਿੱਚ ਕੀ ਹੈ ਕਿਸ ਤਰੀਕੇ ਦੇ ਨਾਲ ਉੱਥੇ ਜ਼ਮੀਮੀ ਜ਼ਿਮਿਨੀ ਜਿਹੜੀਆਂ ਹਕੀਕਤਾਂ ਨੇ ਉਹ ਬਿਆਨ ਕਰਦੀਆਂ ਨੇ ਇਸ ਦੇ ਬਾਰੇ ਤੁਹਾਨੂੰ ਜਾਣਕਾਰੀ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਨਾਲ ਖਬਰ ਇਹ ਵੀ ਹੈ ਰੇਸਿਸਮ ਦਾ ਸ਼ਿਕਾਰ ਜਿਹੜੇ ਨੇ ਦਿਲਜੀਤ ਸਾਂਝ ਉਹ ਹੋਏ ਨੇ ਉਹਨਾਂ ਦੇ ਉੱਪਰ ਉਹਨਾਂ ਦੇ ਵੱਲੋਂ ਜ਼ਰੂਰ ਪ੍ਰतिकਰਮ ਪੇਸ਼ ਕੀਤਾ ਹੈਗਾ ਉਹ ਕਹਿੰਦੇ ਫਰਕ ਮੈਨੂੰ ਪੈਂਦਾ ਨਹੀਂ ਪਰ ਜੇਕਰ ਇਸ ਤਰੀਕੇ ਦੀਆਂ ਚੀਜ਼ਾਂ ਚੱਲਣਗੀਆਂ ਲੋਕ ਕਿਤੇ ਨਾ ਕਿਤੇ ਇਸ ਨੂੰ ਲੈ ਕੇ ਵੀ ਆਪਣਾ ਪ੍ਰतिकਰਮ ਪੇਸ਼ ਕਰਨਗੇ ਤੇ ਅਸੀਂ ਵੀ ਚਾਹੁੰਦੇ ਹਾਂ ਤੁਸੀਂ ਇਸ ਮਾਹੌਲ ਨੂੰ ਬਤੌਰ ਪੰਜਾਬੀ ਬਤੌਰ ਭਾਰਤੀ ਕਿਵੇਂ ਮਹਿਸੂਸ ਕਰਦੇ ਹੋ ਕੀ ਸੋਚਦੇ ਵਿਚਾਰਦੇ ਹੋ ਜਦੋਂ ਬਾਹਰਲੇ ਮੁਲਕਾਂ ਦੇ ਵਿੱਚ ਕੋਈ ਬਤੌਰ ਭਾਰਤੀ ਕੋਈ ਬਤੌਰ ਪੰਜਾਬੀ ਜਾਂਦਾ ਹੈ ਉੱਥੇ ਦੇ ਲੋਕਾਂ ਦੇ ਵੱਲੋਂ ਤਾਂ ਮਾਣ ਮਹਿਸੂਸ ਕੀਤਾ ਜਾਂਦਾ ਜਿਨ੍ਹਾਂ ਸਟੇਜਾਂ ਦੇ ਉੱਪਰ ਹਾਲੀਵੁੱਡ ਦੇ ਕਲਾਕਾਰਾਂ ਦੇ ਵੱਲੋਂ ਵੱਖ-ਵੱਖ ਤਰੀਕੇ ਦੇ ਨਾਲ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ ਜਾਂਦਾ ਹੈ ਉੱਥੇ ਜਦੋਂ ਕੋਈ ਪੰਜਾਬੀ ਬਤੌਰ ਭਾਰਤੀ ਉੱਥੇ ਜਾਂਦਾ ਹੈ ਉੱਥੇ ਵੱਡੇ ਪੱਧਰ ਦੇ ਉੱਪਰ ਇਕੱਠੇ ਹੋਏ ਲੋਕ ਜਦੋਂ ਹੂਕਾ ਮਾਰਦੇ ਨੇ ਤਾਂ ਉਸ ਵਕਤ ਬਲਬਲੇ ਜਿਹੜੇ ਬਤੌਰ ਤੁਹਾਡੇ ਭਾਰਤੀ ਤੇ ਪੰਜਾਬੀ ਹੋਣ ਦੇ ਨਾਤੇ ਕੀ ਰਹਿੰਦੇ ਨੇ ਉਹ ਵੀ ਅਸੀਂ ਚਾਹੁੰਦੇ ਹਾਂ ਕਿ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਸਾਂਝੇ ਕਰੋ ਦਿਲਜੀ ਦੋਸਾਂਜ ਦੇ ਇਸ ਵਕਤ ਅੱਜ ਦੇ ਸ਼ੋਅ ਨੂੰ ਲੈ ਕੇ ਵੀ ਵੱਖ-ਵੱਖ ਤਰੀਕੇ ਦੇ ਨਾਲ ਧਾਰਨਾਵਾਂ ਸੀ ਹਾਲ ਫਿਲਹਾਲ ਕੋਈ ਜਾਣਕਾਰੀ ਇਸ ਤਰੀਕੇ ਦੀ ਨਹੀਂ ਜਿਹੜਾ ਸ਼ੋਅ ਰੱਦ ਕਰਨ ਦੀ ਗੱਲ ਹੋ ਰਹੀ ਹੈ ਇਹ ਸੋ ਛੋੜਾ ਰੱਦ ਕਰਨ ਦੇ ਬਾਰੇ ਵੀ ਸੂਚਨਾयां ਕੀਨੇ ਉਹ ਵੀ ਤੁਹਾਨੂੰ ਦੱਸਣ ਤੇ ਬਿਆਨਣ ਦੀ ਕੋਸ਼ਿਸ਼ ਕੀਤੀ ਹੈ ਉਮੀਦ ਕਰਦੇ ਹਾਂ ਤੁਹਾਡੇ ਤੱਕ ਪਹੁੰਚੀਆਂ ਇਹ ਸਹੀਕ ਜਾਣਕਾਰੀਆਂ ਤੁਹਾਡੇ ਲਈ ਲਾਹੇਮੰਦ ਸਾਬਤ ਹੋਈਆਂ ਹੋਣਗੀਆਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੀਆਂ ਵੱਡੀਆਂ ਖਬਰਾਂ ਲੈ ਕੇ ਲਗਾਤਾਰ ਤੁਹਾਡੇ ਮੁਖਾਤਬ ਹੁੰਦੇ ਰਵਾਂਗੇ ਬਹਿਰ ਹਾਲ ਇਸ ਖਬਰ ਦੇ ਵਿੱਚ ਇਸ ਰਿਪੋਰਟ ਦੇ ਵਿੱਚ ਇੰਨਾ ਹੀ ਮੈਨੂੰ ਦਿਓ ਇਜਾਜ਼ਤ ਬਹੁਤ ਬਹੁਤ ਧੰਨਵਾਦ